ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਨਵਜੋਤ ਸਿੰਘ ਸਿੱਧੂ ਨੇ ਫਿਰ ਘੇਰੀ ਪੰਜਾਬ ਸਰਕਾਰ। ਪੰਜਾਬ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਮਾਮਲੇ ਵਿੱਚ ਚੁੱਕੇ ਵੱਡੇ ਸਵਾਲ। ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਤੇ ਚੁੱਕੇ ਸਵਾਲ। ਕਿਹਾ, ਅਦਾਲਤ ਦੇ ਹੁਕਮਾਂ ਤੋਂ ਬਾਅਦ ਵੀ ਹੋ ਰਹੀ ਹੈ ਸ਼ਰੇਆਮ ਨਜਾਇਜ਼ ਮਾਈਨਿੰਗ। ਨਜਾਇਜ਼ ਮਾਈਨਿੰਗ ਦੇ ਇਲਜ਼ਾਮਾਂ 'ਚ ਘਿਰੇ ਅਜਮੇਰ ਸਿੰਘ ਸੈਦਪੁਰਾ ਦੇ ਲੜਕੇ ਦੇ ਵਿਆਹ ਗਏ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ। ਵਿਰੋਧੀ ਲੀਡਰਾਂ ਨੇ ਸਾਧੇ ਤਿੱਖੇ ਨਿਸ਼ਾਨੇ। ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਚੁੱਕੇ ਸਵਾਲ। ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਕੌਮੀ ਇਨਸਾਫ ਮੋਰਚੇ ਦਾ ਵੱਡਾ ਐਕਸ਼ਨ। 9 ਜ਼ਿਲ੍ਹਿਆਂ ਦੇ 13 ਟੋਲ ਪਲਾਜ਼ਿਆਂ ਤੇ ਲਗਾਇਆ ਧਰਨਾ। 3 ਘੰਟੇ ਤੱਕ ਫ੍ਰੀ ਰਹੇ ਟੋਲ ਪਲਾਜ਼ੇ। ਬੰਦੀ ਸਿੱਖਾਂ ਦੀ ਰਿਹਾਈ ਲਈ ਸੰਘਰਸ਼ ਤੇਜ਼ ਕਰਨ ਦਾ ਕੀਤਾ ਐਲਾਨ। ਹੁਣ ਭਾਰਤ ਦੇ ਕਿਸਾਨਾਂ ਤੇ ਵੀ ਲੱਗ ਸਕਦਾ ਹੈ ਆਮਦਨ ਟੈਕਸ। ਪੁਰਾਣੀ ਨੀਤੀ ਵਿੱਚ ਵੱਡੇ ਬਦਲਾਅ ਦੀ ਤਿਆਰੀ 'ਚ ਕੇਂਦਰ ਸਰਕਾਰ। ਆਮਦਨ ਟੈਕਸ ਦੇ ਦਾਇਰੇ ਵਿੱਚ ਆਉਣਗੇ ਵੱਡੇ ਕਿਸਾਨ। ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਫੈਸਲੇ ਦੀ ਕੀਤੀ ਹਮਾਇਤ। ਹੁਣ ਖਬਰਾਂ ਵਿਸਥਾਰ ਨਾਲ। ਨਵਜੋਤ ਸਿੰਘ ਸਿੱਧੂ ਵੱਲੋਂ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਆਏ ਦਿਨ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਨਜਾਇਜ਼ ਮਾਈਨਿੰਗ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਸਿੱਧੂ ਦਾ ਕਹਿਣਾ ਹੈ ਕਿ ਅਦਾਲਤ ਦੇ ਹੁਕਮਾਂ ਦੀ ਵੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਨੈਸ਼ਨਲ ਗ੍ਰੀਨ ਟ੍ਰਿਬਿਊਨਲ NGT ਨੇ ਪੰਜਾਬ ਦੇ ਰੋਪੜ ਵਿੱਚ ਗੈਰ ਕਾਨੂੰਨੀ ਮਾਈਨਿੰਗ ਮਾਮਲੇ ਨੂੰ ਲੈ ਕੇ ਕਾਰਵਾਈ ਕੀਤੀ ਹੈ। NGT ਵੱਲੋਂ ਪੰਜਾਬ ਸਰਕਾਰ, ਰੋਪੜ ਦੇ ਡਿਪਟੀ ਕਮਿਸ਼ਨਰ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਨੋਟਿਸ ਭੇਜਿਆ ਹੈ। ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਨੇ ਇਸ ਮਾਮਲੇ ਵਿੱਚ NGT ਵਿੱਚ ਪਟੀਸ਼ਨ ਦਾਇਰ ਕੀਤੀ ਸੀ। NGT ਨੇ ਸੋਮਵਾਰ ਨੂੰ ਸੁਣਵਾਈ ਤੋਂ ਬਾਅਦ ਇਹ ਹੁਕਮ ਦਿੱਤੇ ਸਨ। ਹੁਣ ਇਸ ਮਾਮਲੇ ਦੀ ਸੁਣਵਾਈ 11 ਮਾਰਚ ਨੂੰ ਰੱਖੀ ਗਈ ਹੈ। ਇਸ ਦੌਰਾਨ ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਦੇ ਲੀਡਰਾਂ ਨੂੰ ਘੇਰਿਆ ਜਾ ਰਿਹਾ ਹੈ। ਉਹਨਾਂ ਵੱਲੋਂ ਅੱਜ ਤੰਜ ਕੱਸਦੇ ਹੋਏ ਇੱਕ ਟਵੀਟ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਿੱਥੇ ਹੁੰਦੀ ਹੈ ਪਾਬੰਦੀ ਮਾਈਨਿੰਗ ਦੀ, ਉੱਥੇ ਮੰਤਰੀ ਦੇ ਯਾਰ ਦੇ ਬੰਦੇ ਮਾਈਨਿੰਗ ਕਰਦੇ। ਸਿੱਧੂ ਨੇ ਕਿਹਾ, ਮਾਣਯੋਗ ਹਾਈ ਕੋਰਟ ਤੇ NGT ਦੇ ਹੁਕਮਾਂ ਦੀ ਕੌਣ ਕਰੇ ਪਰਵਾਹ, ਜਦੋਂ ਮੰਤਰੀ ਦੀ ਹੋਵੇ ਸਲਾਹ। ਮਾਣਯੋਗ NGT 'ਚ ਸ਼ਿਕਾਇਤ ਤੋਂ ਬਾਅਦ ਰੂਪਨਗਰ ਜ਼ਿਲ੍ਹੇ 'ਚ 7 ਸਟੋਨ ਕ੍ਰੈਸ਼ਰਾਂ ਨੂੰ ਬੰਦ ਕਰਨਾ ਪ੍ਰਮਾਣ ਹੈ ਕਿ ਭਗਵੰਤ ਮਾਨ ਸਰਕਾਰ ਡਰੀ ਹੋਈ ਹੈ ਤੇ ਮਾਈਨਿੰਗ ਮਾਫੀਆ ਨੂੰ ਪਹਿਲਾਂ ਸ਼ਹਿ ਦੇ ਰਹੀ ਸੀ ਤੇ ਮਾਈਨਿੰਗ ਮੰਤਰੀ ਦਾ ਮਾਈਨਿੰਗ ਮਾਫੀਆ ਦੇ ਘਰ ਜਾਣਾ ਸਰਕਾਰ ਦੀ ਮਾਫੀਆ ਨਾਲ ਸਾਂਠਗਾਂਠ ਸਿੱਧ ਕਰਦਾ ਏ। ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਵੱਲੋਂ ਕੁਝ ਵੀਡੀਓ ਵੀ ਸਾਂਝੇ ਕੀਤੇ ਗਏ ਨੇ, ਜਿਸ ਦੇ ਨਾਲ ਉਹਨਾਂ ਲਿਖਿਆ ਹੈ ਕਿ ਹਲਕਾ ਸਮਾਣਾ ਦੇ MLA ਪਿੰਡ ਕੰਗਰੋਲੀ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਉਹ ਦੇਸ਼ ਦੇ ਕਾਨੂੰਨ ਦੀ ਉਲੰਘਣਾ ਕਰ ਚੁੱਕੇ ਹਨ, ਜਿਸ ਦਾ ਅਸਲ ਭਰਾ ਹੁਣੇ-ਹੁਣੇ ਨਵੇਂ ਟਿੱਪਰ ਲੈ ਕੇ ਆਇਆ ਏ।
ਜ਼ਿਕਰਯੋਗ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਐਨਜੀਟੀ 'ਚ ਦਲੀਲ ਦਿੱਤੀ ਸੀ ਕਿ ਗੈਰ ਕਾਨੂੰਨੀ ਮਾਈਨਿੰਗ ਪਿੱਛੇ ਜ਼ਿੰਮੇਵਾਰ ਅਧਿਕਾਰੀਆਂ ਦੀ ਪਛਾਣ ਕਰਕੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਦੇ ਨਾਲ ਹੀ ਪਹਿਲਕਦਮੀ ਦੇ ਆਧਾਰ ਤੇ ਗੈਰ ਕਾਨੂੰਨੀ ਮਾਈਨਿੰਗ ਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਨਵਜੋਤ ਸਿੰਘ ਸਿੱਧੂ ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਮਾਮਲਾ ਦਰਜ ਕਰਨ ਦਾ ਖੁਲਾਸਾ ਕੀਤਾ ਸੀ। ਉਹਨਾਂ ਦੱਸਿਆ ਕਿ ਇਲਾਕੇ ਵਿੱਚ ਵੱਡੇ ਪੱਧਰ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਵੱਡੀ ਗਿਣਤੀ ਵਿੱਚ ਕ੍ਰਸ਼ਰ ਚੱਲ ਰਹੇ ਨੇ। ਇਸ ਤੋਂ ਇਲਾਵਾ ਮਾਈਨਿੰਗ ਵਿੱਚ ਮਸ਼ੀਨਰੀ ਦੀ ਵਰਤੋਂ ਕੀਤੀ ਜਾ ਰਹੀ ਹੈ। ਇਸ ਕਾਰਨ ਦਰਿਆ ਦੇ ਤਲ ਬਦਲਣ ਦਾ ਖਤਰਾ ਬਣਿਆ ਹੋਇਆ ਏ। ਇਸ ਦੇ ਨਾਲ ਹੀ ਹੜ੍ਹ ਦਾ ਖਤਰਾ ਵੀ ਬਣਿਆ ਹੋਇਆ ਏ। ਇਸ ਤੋਂ ਇਲਾਵਾ ਵਾਤਾਵਰਣ ਤੇ ਮਾੜਾ ਅਸਰ ਵੀ ਪੈ ਰਿਹਾ ਏ। ਤੁਹਾਨੂੰ ਦੱਸ ਦਈਏ ਕਿ ਵਿਰੋਧੀ ਲਗਾਤਾਰ ਮਾਈਨਿੰਗ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਘੇਰਦੇ ਦਿਖਾਈ ਦੇ ਰਹੇ ਨੇ। ਉਧਰ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਉਹਨਾਂ ਵੱਲੋਂ ਮਾਈਨਿੰਗ ਮਾਫੀਆ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਗੈਰ ਕਾਨੂੰਨੀ ਮਾਈਨਿੰਗ ਨਹੀਂ ਹੋਣ ਦੇਣਗੇ ਤੇ ਮਾਈਨਿੰਗ ਤੋਂ ਪੰਜਾਬ ਸਰਕਾਰ ਮੋਟੀ ਕਮਾਈ ਕਰੇਗੀ। ਗੈਰ ਕਾਨੂੰਨੀ ਮਾਈਨਿੰਗ ਦੇ ਇਲਜ਼ਾਮਾਂ 'ਚ ਘਿਰੇ ਸੈਦਪੁਰ ਸਟੋਨ ਕ੍ਰੈਸ਼ਰ ਦੇ ਅਜਮੇਰ ਸਿੰਘ ਸੈਦਪੁਰ ਦੇ ਲੜਕੇ ਦੇ ਵਿਆਹ ਵਿੱਚ ਜਾ ਕੇ ਮਾਈਨਿੰਗ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਏ ਨੇ। ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਤੇ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਪੰਜਾਬ ਵਿੱਚ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਪੰਜਾਬ ਦੇ ਲੀਡਰਾਂ ਤੇ ਮੰਤਰੀਆਂ ਵੱਲੋਂ ਹੀ ਇਹ ਮਾਈਨਿੰਗ ਕਰਵਾਈ ਜਾ ਰਹੀ ਹੈ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਦੇ ਕਈ ਲੀਡਰਾਂ ਤੇ ਮੰਤਰੀਆਂ ਨੂੰ ਘੇਰਿਆ ਜਾ ਰਿਹਾ ਹੈ। ਹੁਣ ਮਜੀਠੀਆ ਵੱਲੋਂ ਪੰਜਾਬ ਦੇ ਮਾਈਨਿੰਗ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਤੇ ਵੱਡੇ ਇਲਜ਼ਾਮ ਲਗਾਏ ਗਏ ਹਨ। ਮਜੀਠੀਆ ਨੇ ਕਿਹਾ ਹੈ ਕਿ ਮਾਈਨਿੰਗ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਦੇ ਕਰੀਬੀ ਸਟੋਨ ਕ੍ਰਸ਼ਰ ਮਾਲਕ ਖਿਲਾਫ ਪਰਚਾ ਦਰਜ ਹੋਣ ਤੋਂ 23 ਦਿਨ ਬਾਅਦ ਉਸ ਦੀ ਸ਼ਨਾਖਤ ਹੋਣ ਤੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ ਹੈ।
ਨਜਾਇਜ਼ ਮਾਈਨਿੰਗ ਤੇ ਆਮ ਆਦਮੀ ਪਾਰਟੀ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਔਰ ਮੈਂ ਇਹ ਗੱਲ ਇਸ ਲਈ ਕਰ ਰਿਹਾ ਕਿਉਂਕਿ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਨੇ। ਬੀਐਸਐਫ ਨੇ ਇਸ ਗੱਲ ਦੀ ਕੰਪਲੇਂਟ ਦਿੱਤੀ ਹੈ ਕਿ ਸਾਡੀ ਬਾਰਡਰ ਸਿਕਿਉਰਿਟੀ ਨੂੰ, ਇੰਡੋ ਪਾਕਿਸਤਾਨ ਬਾਰਡਰ ਨੂੰ ਖਤਰਾ ਹੈ ਜਿੰਨੀ ਮਾਈਨਿੰਗ ਹੋ ਰਹੀ ਹੈ। ਆਨਰੇਬਲ ਹਾਈ ਕੋਰਟ ਦੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਫਟਕਾਰ ਪਈ ਹੈ। ਹੁਣ ਤਾਂ ਆਨਰੇਬਲ ਹਾਈ ਕੋਰਟ ਨੇ ਆਪ ਦੇ ਇੱਕ ਕਮਿਸ਼ਨਰ ਨੂੰ ਵੀ ਨਿਯੁਕਤ ਕੀਤਾ, ਕੋਰਟ ਕਮਿਸ਼ਨਰ ਨੂੰ, ਜਿਨ੍ਹਾਂ ਨੇ ਜਾ ਕੇ ਆਪ ਮੌਕਾ ਵੇਖਣਾ ਕਿਉਂ ਇਹ ਹਾਲਾਤ ਪੈਦਾ ਹੋਏ ਜਦੋਂ ਸਰਕਾਰ ਫੇਲ ਹੋ ਜਾਏ, ਐਡਮਿਨਿਸਟ੍ਰੇਸ਼ਨ ਫੇਲ ਹੋ ਜਾਏ। ਔਰ ਪਿਛਲੀ ਵਾਰੀ ਵੀ ਈਡੀ ਦੀਆਂ ਜ਼ਮੀਨਾਂ ਜ਼ਬਤ ਹੋਈਆਂ 'ਚ ਮਾਈਨਿੰਗ ਚੱਲ ਰਹੀ ਸੀ। ਮੈਂ ਜਾ ਕੇ ਵੀ ਆਇਆ ਸੀ ਰੋਪੜ, ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਦੇਖਿਆ ਵੀ ਸੀ ਕਿ ਉਸ ਵੇਲੇ ਦੇ ਐਸਐਸਪੀ ਵਿਵੇਕ ਸੋਨੀ ਦੀ ਔਰ ਮੰਤਰੀ ਹਰਜੋਤ ਬੈਂਸ ਦੀ ਮਿਲੀ ਭੁਗਤ ਨਾਲ ਕਿਵੇਂ ਮਾਈਨਿੰਗ ਚੱਲ ਰਹੀ ਸੀ। ਔਰ ਕਮਾਲ ਦੀ ਗੱਲ ਹੈ ਭਗਵੰਤ ਮਾਨ ਜੀ, 20,000 ਕਰੋੜ ਦਾ ਤੁਹਾਡਾ ਦਾਅਵਾ ਸੀ, ਚਲੋ ਦਾਅਵੇ ਤਾਂ ਖੋਖਲੇ ਰਹਿ ਗਏ, ਸਭ ਨੂੰ ਪਤਾ ਹੈ। ਮਗਰ ਤੀਜਾ ਮੰਤਰੀ ਤੁਸੀਂ ਆਪ ਹੀ ਬਦਲਤਾ। ਦੋ ਮੰਤਰੀ ਪਹਿਲਾਂ ਬਦਲਤੇ। ਪਹਿਲਾਂ ਹਰਜੋਤ ਬੈਂਸ ਸੀ ਇਸ ਮਹਿਕਮੇ ਦਾ ਮੰਤਰੀ, ਉਹਦੀ ਕਾਰਜਸ਼ੈਲੀ ਨਹੀਂ ਠੀਕ ਸੀ, ਮਾਈਨਿੰਗ ਮਾਫੀਆ ਨਾਲ ਉਹ ਰਲੇ ਸੀ, ਇਸ ਲਈ ਤੁਸੀਂ ਆਪ ਹੀ ਉਹਨਾਂ ਨੂੰ ਬਦਲਤਾ। ਫਿਰ ਤੁਸੀਂ ਮੀਤ ਹੇਰ ਨੂੰ ਬਦਲਿਆ ਔਰ ਉਸ ਤੋਂ ਬਾਅਦ ਜਿਹੜਾ ਮੰਤਰੀ ਤੁਸੀਂ ਜੌੜਾ ਮਾਜਰਾ ਲਾਇਆ, ਚਲੋ ਉਹਦੀਆਂ ਨਜ਼ਦੀਕੀਆਂ ਤੁਹਾਡੇ ਕੀ ਨੇ ਪਰਿਵਾਰ ਨਾਲ, ਇਹ ਤਾਂ ਸਾਰੇ ਜੱਗ ਜ਼ਾਹਿਰ ਹੈ, ਮਗਰ ਇਹ ਕਮਾਲ ਦੀ ਗੱਲ ਹੈ। ਆ 27/12/2023 ਨੂੰ ਮਾਈਨਿੰਗ ਮਹਿਕਮੇ ਦੇ ਜੇਈ ਦੀ ਕੰਪਲੇਂਟ ਤੇ, ਰਕੇਸ਼ ਕੁਮਾਰ ਦੀ ਕੰਪਲੇਂਟ ਤੇ ਪਰਚਾ ਦਰਜ ਹੁੰਦਾ ਹੈ ਇਹ ਸਟੋਨ ਕ੍ਰਸ਼ਰ ਦੇ ਖਿਲਾਫ, ਸੈਦਪੁਰ ਸਟੋਨ ਕ੍ਰਸ਼ਰ, ਪਿੰਡ ਸੈਦਪੁਰ, ਥਾਣਾ ਨੂਰਪੁਰ ਬੇਦੀ।
ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਇਸ ਤੋਂ ਪਹਿਲਾਂ ਵੀ ਕਈ ਲੀਡਰਾਂ ਨੂੰ ਘੇਰਿਆ ਜਾ ਚੁੱਕਿਆ ਹੈ ਤੇ ਮਾਈਨਿੰਗ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਹਨ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਪਿਛਲੇ 1 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੱਗੇ ਮੋਰਚੇ ਨੂੰ ਕਈ ਵਾਰ ਉਠਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਸਿੱਖ ਲੀਡਰ ਅੜੇ ਰਹੇ ਕਿ ਸਾਨੂੰ ਇਨਸਾਫ ਚਾਹੀਦਾ ਹੈ। ਹੁਣ ਕੌਮੀ ਇਨਸਾਫ ਮੋਰਚਾ ਦੇ ਆਗੂਆਂ ਨੇ ਸੰਘਰਸ਼ ਤਿੱਖਾ ਕਰਨ ਦਾ ਫੈਸਲਾ ਕੀਤਾ ਹੈ, ਜਿਸ ਦੌਰਾਨ 13 ਟੋਲ ਪਲਾਜ਼ਾ ਨੂੰ ਫ੍ਰੀ ਕੀਤਾ ਗਿਆ ਹੈ। ਪੰਜਾਬ ਦੇ ਟੋਲ ਪਲਾਜ਼ਾ ਨੂੰ ਅੱਜ 3 ਘੰਟੇ ਲਈ ਮੁਫਤ ਕਰ ਦਿੱਤਾ ਗਿਆ ਹੈ। ਕੌਮੀ ਇਨਸਾਫ ਮੋਰਚਾ ਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਸੰਘਰਸ਼ ਤੇਜ਼ ਕਰਨ ਦਾ ਐਲਾਨ ਕਰ ਦਿੱਤਾ ਹੈ। ਮੋਰਚੇ ਵੱਲੋਂ 9 ਜ਼ਿਲ੍ਹਿਆਂ ਦੇ 13 ਟੋਲ ਪਲਾਜ਼ਾ ਨੂੰ ਧਰਨਾ ਦੇ ਕੇ ਬੰਦ ਕੀਤਾ ਗਿਆ। ਇਹਨਾਂ 13 ਜ਼ਿਲ੍ਹਿਆਂ ਵਿੱਚ ਫਿਰੋਜ਼ਪੁਰ ਦਾ Firozshah toll plaza, Tarapur toll plaza, Mohali ਦਾ Azizpur toll plaza, Bhaggo Majra toll plaza, Solkhian toll plaza, Badaudi toll plaza, Patiala Dhareri Jatta toll plaza, Jalandhar ਦਾ ਬੰਨੀਵਾਲ ਟੋਲ ਪਲਾਜ਼ਾ, ਲੁਧਿਆਣਾ ਦਾ Dallowal toll plaza, Kalal toll plaza, Faridkot ਦਾ Tarapur toll plaza, Talwandi Bhai toll plaza, Nawanshahr toll plaza ਸ਼ਾਮਲ ਹਨ। ਕੌਮੀ ਇਨਸਾਫ ਮੋਰਚਾ ਵੱਲੋਂ ਇਹਨਾਂ ਟੋਲ ਪਲਾਜ਼ਾ ਨੂੰ ਦੁਪਹਿਰ 2 ਵਜੇ ਤੱਕ ਫ੍ਰੀ ਕਰ ਦਿੱਤਾ ਗਿਆ।
ਇਹ ਕਾਲ ਕੌਮੀ ਇਨਸਾਫ ਮੋਰਚੇ ਵੱਲੋਂ ਹੈ। ਲਗਾਤਾਰ ਸਵਾ ਸਾਲ ਦੇ ਕਰੀਬ ਹੋ ਗਿਆ ਚੰਡੀਗੜ੍ਹ ਦੇ ਬਰੂਹਾਂ ਤੇ ਬੈਠਿਆਂ ਨੂੰ, ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ। ਸੋ ਅਸੀਂ ਇਹ ਉਹਨਾਂ ਦੇ ਕਹਿਣ ਜੋ ਕਾਲ ਹੈ, ਉਸ ਦੇ ਸੰਬੰਧ 'ਚ ਇਹ ਕਾਲ ਰੱਖੀ ਹੈ।
ਅੱਜ ਦਾ ਜਿਹੜਾ ਸਾਡਾ ਕੌਮੀ ਇਨਸਾਫ ਮੋਰਚੇ ਦਾ ਇਹੀ ਪ੍ਰੋਗਰਾਮ ਸੀਗਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੋਵੇਂ ਸਰਕਾਰਾਂ, ਸਾਡਾ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੀ ਬਰੂਹਾਂ ਤੇ, ਕਿ ਸਾਡੀ ਮੰਗ ਹੈ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਪਰ ਦੋਵੇਂ ਸਰਕਾਰਾਂ ਰਿਹਾਈ ਕਰਨ ਦਾ ਨਾਂ ਤੱਕ ਨਹੀਂ ਲੈ ਰਹੀਆਂ। ਸੋ ਇਸ ਕਰਕੇ ਅਸੀਂ ਪ੍ਰੋਗਰਾਮ 2 ਦਿਨ ਪਹਿਲਾਂ ਐਲਾਨ ਕੀਤਾ ਗਿਆ ਸੀਗਾ ਕਿ ਪੰਜਾਬ ਦੇ 13 ਜਿਹੜੇ ਟੋਲ ਪਲਾਜ਼ੇ ਨੇ ਉਹ ਬੰਦ ਕਰਵਾਏ ਜਾਣਗੇ।
ਅੱਜ ਦਾ ਜਿਹੜਾ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਕੌਮੀ ਇਨਸਾਫ ਮੋਰਚੇ ਦੀ ਜਿਹੜੀ ਕਾਲ ਤੀ, 11 ਤੋਂ 2 ਵਜੇ ਤੱਕ ਦੇ ਟੋਲ ਪਲਾਜ਼ੇ ਬੰਦ ਰਹਿਣੇ ਨੇ। ਸਾਡੇ ਜਿਹੜੇ ਸਿੰਘ 32-32 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ। ਜਿਹੜੀ ਉਹਨਾਂ ਦੀ ਸਜ਼ਾ ਤੀ ਨਾ, ਸਜ਼ਾ ਵੀ ਪੂਰੀ ਹੋ ਗਈ, ਉਹ ਤੋਂ ਜ਼ਿਆਦਾ ਵੀ ਉਹ ਮਤਲਬ ਬੈਠੇ ਨੇ, ਪਰ ਉਹਨਾਂ ਨੂੰ ਸਰਕਾਰਾਂ ਛੱਡਣ ਦਾ ਨਾਂ ਨਹੀਂ ਲੈ ਰਹੀਆਂ ਹੈਗੀਆਂ। ਇਸ ਕਰਕੇ ਅਸੀਂ ਜਿਹੜਾ ਇਹ ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਜਥੇਬੰਦੀਆਂ ਜਿੰਨੀਆਂ ਵੀ ਆਈਆਂ ਨੇ ਸਾਰੀਆਂ ਦੇ, ਹੋਰ ਜਿਹੜੇ ਮੇਰੇ ਵੀਰ ਆਏ ਵੇ ਨੇ, ਕੋਈ ਹੋਰ ਕਮੇਟੀਆਂ ਵੀ ਆਈ ਹੋਈਆਂ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਆ ਕੇ ਇੱਥੇ ਪਹੁੰਚੇ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਨਾਲ ਬੰਦੀ ਸਿੰਘ ਨੂੰ ਜਿਹੜੇ ਨੇ ਉਹਨਾਂ ਨੂੰ ਰਿਹਾਅ ਕਰੋ। ਉਹਨਾਂ ਦਾ ਬਹੁਤ ਦੇਰ ਹੋ ਗਈ, ਬੁੱਢੇ ਹੋ ਗਏ, ਹੁਣ ਤਾਂ ਉਹ ਕੁਛ ਕਰ ਵੀ ਨਹੀਂ ਸਕਦੇ ਹੈਗੇ। ਇਹ ਸਰਕਾਰਾਂ ਉਈਓ ਕਹੀ ਜਾਂਦੀਆਂ ਨੇ ਵੀ ਹਾਂ ਜੀ ਉਹ ਤਾਂ ਤੁਸੀਂ ਛੱਡेंगे, ਇੱਥੇ ਆਹ ਕੁਛ ਹੋ ਜੂਗਾ, ਭੜਕਾ ਹੋ ਜੂਗਾ, ਕੁਛ ਨਹੀਂ ਹੁੰਦਾ ਹੈਗਾ। ਜਿਹੜਾ ਬੰਦਾ ਇੱਕ ਵਾਰੀ ਛੁੱਟ ਜਾਂਦਾ ਆਪਣੇ ਘਰਾਂ ਬਹਿ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਇਨਸਾਫ ਮੋਰਚੇ ਦੇ ਆਗੂਆਂ ਦਾ ਕਹਿਣਾ ਹੈ ਕਿ ਪਿਛਲੇ 1 ਸਾਲ ਤੋਂ ਉਹਨਾਂ ਵੱਲੋਂ ਪੰਜਾਬ ਚੰਡੀਗੜ੍ਹ ਸਰਹੱਦ ਤੇ ਧਰਨੇ ਦਿੱਤੇ ਜਾ ਰਹੇ ਨੇ, ਪਰ ਹਾਲੇ ਤੱਕ ਉਹਨਾਂ ਦੀ ਆਵਾਜ਼ ਸਰਕਾਰਾਂ ਦੇ ਕੰਨਾਂ ਤੱਕ ਨਹੀਂ ਪਹੁੰਚੀ, ਜਿਸ ਕਾਰਨ ਇਸ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ। ਇਸੇ ਦੌਰਾਨ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਕੌਮੀ ਇਨਸਾਫ ਮੋਰਚਾ ਵੱਲੋਂ ਹੁਣ ਵੱਡੇ ਐਕਸ਼ਨ ਲਏ ਜਾਣਗੇ। ਪੰਜਾਬ ਵਿੱਚ ਖੇਤੀ ਤੋਂ ਹੋਣ ਵਾਲੀ ਆਮਦਨ ਤੇ ਕੋਈ ਆਮਦਨ ਟੈਕਸ ਨਹੀਂ ਹੈ, ਪਰ ਜਲਦ ਹੀ ਇਸ ਵਿੱਚ ਬਦਲਾਅ ਹੋ ਸਕਦਾ ਹੈ, ਜਿਸ ਤੋਂ ਬਾਅਦ ਖੇਤੀ ਤੇ ਹੋਣ ਵਾਲੀ ਆਮਦਨ ਇਨਕਮ ਟੈਕਸ ਦੇ ਦਾਇਰੇ ਵਿੱਚ ਆ ਜਾਵੇਗੀ। ਅਮੀਰ ਕਿਸਾਨਾਂ ਤੇ ਜਿਨ੍ਹਾਂ ਦੇ ਕੋਲ ਜ਼ਿਆਦਾ ਜ਼ਮੀਨ ਹੈ ਤੇ ਉਹਨਾਂ ਤੇ ਟੈਕਸ ਲਗਾਉਣ ਦੀ ਕੇਂਦਰ ਸਰਕਾਰ ਤਿਆਰੀ ਕਰ ਰਹੀ ਹੈ। ਕਿਸਾਨਾਂ ਉੱਤੇ ਟੈਕਸ ਲਗਾਉਣ ਦੀ ਤਿਆਰੀ ਹੋ ਰਹੀ ਹੈ, ਮਤਲਬ ਕਿ ਜਿਹੜੇ ਕਿਸਾਨ ਅਮੀਰ ਨੇ, ਜਿਨ੍ਹਾਂ ਦੇ ਕੋਲ ਜ਼ਿਆਦਾ ਜ਼ਮੀਨ ਹੈ ਤੇ ਖੇਤੀ ਜ਼ਿਆਦਾ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ, ਉਹਨਾਂ ਨੂੰ ਹੁਣ ਇਨਕਮ ਟੈਕਸ ਵੀ ਦੇਣਾ ਪੈ ਸਕਦਾ ਹੈ। ਇਸ ਸੰਬੰਧੀ ਕੇਂਦਰ ਸਰਕਾਰ ਰਣਨੀਤੀ ਕਰ ਰਹੀ ਹੈ। ਇਸ ਨੂੰ ਲੈ ਕੇ ਕਿਸਾਨਾਂ ਨੇ ਵੱਖੋ ਵੱਖਰੇ ਤਰੀਕੇ ਨਾਲ ਆਪਣੇ ਪ੍ਰਤੀਕਰਮ ਦੇਣੇ ਸ਼ੁਰੂ ਕਰ ਦਿੱਤੇ ਨੇ। ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਸਹੀ ਕਿਹਾ ਹੈ। ਉਹਨਾਂ ਕਿਹਾ ਕਿ ਜਿਹੜੇ ਕਿਸਾਨ ਛੋਟੇ ਨੇ, 5 ਕਿੱਲਿਆਂ ਵਾਲੇ ਨੇ, ਉਹਨਾਂ ਦੀ ਆਮਦਨ ਦੇ ਹਿਸਾਬ ਨਾਲ ਹੀ ਉਹਨਾਂ ਤੇ ਟੈਕਸ ਲੱਗਣਾ ਚਾਹੀਦਾ ਹੈ, ਜਾਂ ਫਿਰ ਜਿਹੜੇ 5 ਕਿੱਲਿਆਂ ਤੋਂ ਉੱਪਰ ਵਾਲੇ ਕਿਸਾਨ ਨੇ ਉਹਨਾਂ ਉੱਤੇ ਆਮਦਨ ਦੇ ਮੁਤਾਬਕ ਹੀ ਇਨਕਮ ਟੈਕਸ ਲੱਗਣਾ ਚਾਹੀਦਾ ਹੈ। ਉਹਨਾਂ ਨੇ ਆਪਣਾ ਇੱਕ ਅਧਿਕਾਰੀ ਨਾਲ ਹੋਈ ਗੱਲਬਾਤ ਦਾ ਬਿਰਤਾਂਤ ਵੀ ਸਾਂਝਾ ਕੀਤਾ ਹੈ।
ਮਾਨਸਾ ਸਾਹਿਬ, ਚਰਚਾ ਛਿੜੀ ਹੋਈ ਹੈ ਕਿ ਵੱਡੇ ਜਿਹੜੇ ਕਿਸਾਨ ਨੇ, ਧਨਾਢ ਨੇ, ਜ਼ਿਮੀਂਦਾਰ ਨੇ, ਜਿਨ੍ਹਾਂ ਨੂੰ ਅਮੀਰ ਕਿਸਾਨ ਕਿਹਾ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ, ਉਹਨਾਂ ਦੇ ਉੱਤੇ ਇਨਕਮ ਟੈਕਸ ਲਾਉਣ ਦੀ ਤਿਆਰੀ ਵਿੱਢੀ ਜਾ ਰਹੀ ਹੈ। ਕਹਿੰਦੇ ਇਹਦੇ ਲਈ ਰੂਪਰੇਖਾ ਵੀ ਬਣਨੀ ਸ਼ੁਰੂ ਹੋ ਗਈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੈਲੋ,
ਹਾਂਜੀ।
ਬੋਲਾਂ?
ਹਾਂਜੀ, ਹਾਂ, ਦਿਓ ਜਵਾਬ ਦੇ ਦਿਓ ਜੀ।
ਹਾਂਜੀ, ਇਹ ਤਾਂ ਮੈਂ ਨਾ, ਮੇਰਾ ਖਿਆਲ ਆ ਮੇਰਾ ਤਾਂ ਖਾਸੇ ਚਿਰ ਤੋਂ ਸਮਝ ਬਣੀ ਹੋਈ ਸੀ। ਅੱਜ ਤੋਂ ਮੇਰੇ ਖਿਆਲ ਵੀ 30 ਸਾਲ ਪਹਿਲਾਂ ਸਾਡੇ ਬਠਿੰਡਾ ਜ਼ਿਲ੍ਹਾ ਹੁੰਦਾ,
ਜੀ।
ਉੱਥੇ ਮਤਲਬ ਡੀ ਸਾਹਿਬ ਤੇ ਮੈਂ ਮਿਲ ਗਿਆ ਕਿਸੇ ਕੰਮ ਤੇ ਉੱਥੇ ਉਹਨੇ ਮੇਰੇ ਨਾਲ ਗੱਲ ਛੇੜ ਲਈ ਵੀ ਕਿਸਾਨਾਂ ਸਰੋਂ ਕਰਜ਼ਾ ਕਿਵੇਂ ਲੈ ਸਕਦਾ।
ਜੀ। ਜੀ।
ਮੈਂ ਉਹਨੂੰ ਕਿਹਾ ਕਿਸਾਨਾਂ ਤੋਂ ਕਰਜ਼ਾ ਲੈ ਸਕਦਾ, ਆਪ ਡੀਸੀ ਹੋ, ਅੱਛੀ ਕਮਾਈ ਹੈ। ਕਹਿੰਦਾ ਹਾਂ, ਤਨਖਾਹ ਅੱਛੀ ਹੈ।
ਜੀ।
ਮੈਂ ਕਿਹਾ ਆਪਕੇ ਪਾਸ ਜ਼ਮੀਨ ਵੀ ਹੋਗੀ? ਕਹਿੰਦਾ ਹਾਂ, ਜ਼ਮੀਨ ਹੈਗੀ ਹੈ।
ਹੂੰ।
ਉਹਨੇ ਆਪ ਬੋਲਿਆ 80 ਕਿੱਲੇ ਜ਼ਮੀਨ ਹਮਾਰੇ ਪਾਸ। ਮੈਂ ਕਿਹਾ ਆਪਕੇ ਪਾਸ ਕੋਈ ਫੈਕਟਰੀ ਵੀ ਹੋਏਗੀ?
ਜੀ। ਹੂੰ।
ਕਹਿੰਦਾ ਕਿਆ ਬਾਤ ਹੈ। ਨਹੀਂ, ਮੈਂ ਕਿਹਾ ਹੋਏਗੀ ਨਾ, ਆਪ ਜਿਤਨੀ ਕਮਾਈ ਹੈ ਮਤਲਬ ਬਾਹਰਲੀ ਕਮਾਈ ਫੈਕਟਰੀ ਵਾਲੀ ਤੇ ਡੀਸੀ ਵਾਲੀ ਕਮਾਈ ਹੈ ਉਹ ਖੇਤੀ ਮੇ ਦਿਖਾ ਦਿਓ।
ਜੀ। ਹੂੰ। ਜੀ।
ਜੇ ਖੇਤੀ ਉੱਤੇ ਇਨਕਮ ਟੈਕਸ ਲੱਗ ਜੇ ਨਾ, ਜਿਹੜਾ ਲੋਕ ਪੈਸਾ ਚੋਰੀ ਕਰਦੇ ਨੇ ਉਹ ਬਿਲਕੁਲ ਬੰਦ ਹੋ ਜੂ।
ਜੀ, ਜੀ, ਜੀ,
ਤੇ ਸਰਕਾਰ ਨੂੰ ਕਰਨਾ ਕੀ ਚਾਹੀਦਾ, ਜਿਵੇਂ ਅਸੀਂ ਵੀ ਬਿਜ਼ਨਸ ਕਰਦੇ ਹਾਂ, ਭੱਠਾ ਚਲਾਉਂਦੇ ਹਾਂ, 5 ਲੱਖ ਤੱਕ ਅਸੀਂ ਕਮਾਉਂਦੇ ਹਾਂ, ਸਾਡੇ ਤੇ ਮਤਲਬ ਕੋਈ ਟੈਕਸ ਨਹੀਂ।
ਜੀ, ਜੀ,
ਜੇ ਅਸੀਂ ਉਦੋਂ ਵੱਧ ਕਮਾਈ ਕਰਦੇ ਹਾਂ ਸਾਨੂੰ ਟੈਕਸ ਭਰਨਾ ਪੈਂਦਾ।
ਜੀ।
ਉਹ ਕਰ ਦੇਣ ਵੀ 5 ਕਿੱਲੇ ਵਾਲੇ ਕਿਸਾਨ ਤੱਕ ਉਹ ਕਿੰਨੀ ਕੁ ਕਮਾਈ ਹੁੰਦੀ ਆ, ਉਹ ਤੇ ਨਾ ਟੈਕਸ ਲੱਗੂ ਛੋਟੇ ਕਿਸਾਨਾਂ ਤੇ।
ਹੂੰ।
ਜਿਵੇਂ 1 ਕਿੱਲੇ ਤੋਂ ਲੈ ਕੇ 5 ਕਿੱਲਿਆਂ ਤੱਕ 65% ਕਿਸਾਨ ਨੇ।
ਜੀ।
ਹੁਣ ਕਿੱਲੇ ਚੋਂ ਕਿੰਨੀ ਕਮਾਈ ਹੁੰਦੀ ਆ, 5 ਕਿੱਲਿਆਂ ਚੋਂ ਕਿੰਨੀ ਕਮਾਈ ਹੁੰਦੀ ਆ, ਫਸਲ ਪੈਦਾ ਕਰਦਾ ਕਿਸਾਨ, ਉਹ ਜੋੜ ਕੇ ਉਹਨਾਂ ਤੇ ਉਹਨੂੰ ਰਾਹਤ ਕਰ ਦੇਣਾ।
ਹੂੰ।
ਜਿਹਦੇ ਕੋਲ ਉਦੋਂ ਜ਼ਿਆਦਾ ਕਮਾਈ ਹੈ ਉਹਦੇ ਤੇ ਟੈਕਸ ਲੱਗੇ। ਇਹ 2 ਨੰਬਰ ਦਾ ਪੈਸਾ ਬਣਾਉਂਦੀ ਹੈ ਇਹਨੇ, ਜਿਹੜੇ ਮੰਤਰੀ ਨੇ, ਵੱਡੇ ਅਫਸਰ ਨੇ, ਉਹ ਖੇਤੀ ਚੋਂ ਦਿਖਾਉਂਦੇ ਨੇ ਕਮਾਈ।
ਹੂੰ। ਹੂੰ।
ਮੈਂ ਤਾਂ ਇਸ ਗੱਲ ਨਾਲ ਸਹਿਮਤ ਹਾਂ, ਇਹਦੇ ਖੇਤੀ ਤੇ ਇੱਕ ਟੈਕਸ ਲੱਗਣਾ ਚਾਹੀਦਾ।
ਜੀ, ਮਤਲਬ ਜਿਹੜੇ ਵੱਡੇ ਨੇ 5 ਕਿੱਲੇ ਤੋਂ ਉੱਤੇ ਵਾਲੇ ਨੇ, ਤੁਸੀਂ ਚਾਹੁੰਦੇ ਹੋ ਵੀ ਉਹਨਾਂ ਦੇ ਉੱਤੇ ਲੱਗੇ।
ਹਾਂ, 5 ਕਿੱਲਿਆਂ ਚੋਂ ਕਿੰਨੀ ਫਸਲ ਹੁੰਦੀ ਹੈ, 5 ਕਿੱਲਿਆਂ ਤੱਕ ਦੀ ਫਸਲ ਅਮੀਰ ਕਿਸਾਨ ਨੂੰ ਵੀ ਛੱਡ ਦੇਣ।
ਹੂੰ।
ਮੇਰੀ ਗੱਲ ਤਾਂ ਸੁਣੋ ਵੀ ਜੇ ਤੇਰੀ ਇੰਨੀ ਆਮਦਨ ਹੈ ਤਾਂ 5 ਕਿੱਲਿਆਂ ਜਿੰਨੀ ਹੁੰਦੀ ਹੈ ਉਹ ਤੇ ਤੈਨੂੰ ਕੋਈ ਟੈਕਸ ਨਹੀਂ।
ਹੂੰ ਹੂੰ ਹੂੰ। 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 ਹੂੰ ਹੂੰ ਹੂੰ।
ਹੁਣ ਜੇ ਇੱਕ ਬੰਦੇ ਕੋਲ 30 ਕਿੱਲੇ ਨੇ, 5 ਕਿੱਲਿਆਂ ਤੇ ਟੈਕਸ ਉਹਨੂੰ ਰਾਹਤ ਕਰ ਦੇਣ, ਵੀ ਵੱਡੇ ਵੱਡੇ ਕਿਸਾਨ ਨੂੰ ਵੀ ਰਾਹਤ ਕਰ ਦੇਣ, ਉਹਦੇ ਤੇ ਟੈਕਸ ਲੱਗ ਜੂਗਾ ਦੂਜੇ ਜੇ ਵੱਧ ਕਮਾਈ ਹੈ।
ਜੀ। ਜੀ।
ਹੁਣ ਲੋਕ ਕਰਦੇ ਕੀ ਨੇ, ਫੈਕਟਰੀ ਵਾਲੀ ਕਮਾਈ ਖੇਤੀ ਤੋਂ ਦਿਖਾਉਂਦੇ ਨੇ।
ਜੀ।
ਸਰਕਾਰ ਕੋਲ ਮੈਂ ਕਹਿੰਦਾ ਬਹੁਤ ਵਧੀਆ ਕਦਮ ਹੈ ਸਰਕਾਰ ਦਾ, ਲੱਗਣਾ ਚਾਹੀਦਾ।
ਦੱਸ ਦਈਏ ਕਿ ਅਕਸਰ ਕੇਂਦਰ ਸਰਕਾਰ ਦੇ ਫੈਸਲਿਆਂ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਪਰ ਰੁਲਦੂ ਸਿੰਘ ਮਾਨਸਾ ਨੇ ਇਸ ਫੈਸਲੇ ਨੂੰ ਸਹੀ ਕਿਹਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਜ਼ਿਆਦਾ ਧਨਾਢ ਨੇ, ਜਿਨ੍ਹਾਂ ਨੇ ਆਪਣੀ ਖੇਤੀ ਵਿੱਚ ਹੀ ਸਾਰਾ ਕੁਝ ਸ਼ੋਅ ਕੀਤਾ ਹੋਇਆ ਹੈ ਤੇ ਹੋਰ ਵੀ ਉਹਨਾਂ ਦੇ ਕਾਰੋਬਾਰ ਨੇ, ਬਿਜ਼ਨਸ ਨੇ, ਫੈਕਟਰੀਆਂ ਨੇ, ਪਰ ਉਹ ਖੇਤੀ ਨੂੰ ਅੱਗੇ ਕਰ ਦਿੰਦੇ ਨੇ। ਸਾਡੀ ਕਮਾਈ ਹੈ ਜਿਹੜੀ ਖੇਤੀ ਦੇ ਵਿੱਚੋਂ ਆ ਰਹੀ ਹੈ, ਜਿਸ ਕਾਰਨ ਉਹ ਦੂਜਾ ਸਾਰਾ ਟੈਕਸ ਬਚਾ ਲੈਂਦੇ ਨੇ। ਅਜਿਹੇ ਲੋਕਾਂ ਉੱਤੇ ਇਨਕਮ ਟੈਕਸ ਲੱਗਣਾ ਚਾਹੀਦਾ ਹੈ। ਹੁਣ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਇਸ ਮਾਮਲੇ ਵਿੱਚ ਅੱਗੇ ਕੀ ਫੈਸਲਾ ਲੈਂਦੀ ਹੈ। ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਬਾਅਦ ਅਗਲੀ ਖਬਰ ਵੱਲ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਕਿਸਾਨ ਲੀਡਰਾਂ ਨਾਲ ਮੀਟਿੰਗ ਦੌਰਾਨ ਇੱਕ ਵਿਸ਼ੇਸ਼ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਬਾਹਰੋਂ ਆਏ ਲੋਕਾਂ ਨੂੰ ਪੰਜਾਬ ਵਿੱਚ ਜ਼ਮੀਨਾਂ ਨਾ ਖਰੀਦਣ ਦਿੱਤੀਆਂ ਜਾਣ ਤੇ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਵਿੱਚ ਟਰੇਸ ਐਕਟ ਕਾਨੂੰਨ ਬਣਿਆ ਹੋਇਆ ਏ, ਉਸੇ ਤਰ੍ਹਾਂ ਪੰਜਾਬ ਵਿੱਚ ਵੀ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਏ। ਸੁਖਪਾਲ ਸਿੰਘ ਖਹਿਰਾ ਦੇ ਜੇਲ੍ਹ ਵਿੱਚੋਂ ਬਾਹਰ ਆਉਣ ਤੋਂ ਬਾਅਦ ਆਏ ਦਿਨ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੱਲੋਂ ਆਪਣੀ ਹੀ ਰਿਹਾਇਸ਼ ਵਿਖੇ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਲੀਟਾਂ ਅਤੇ ਉਹਨਾਂ ਦੇ ਸਾਥੀਆਂ ਨਾਲ ਮੀਟਿੰਗ ਕੀਤੀ ਗਈ।
ਜਿੱਥੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਵਿਧਾਨ ਸਭਾ ਦੇ ਅੰਦਰ ਤੇ ਲੋਕ ਕਚਹਿਰੀ ਵਿੱਚ ਉਠਾਵਾਂਗਾ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼, ਰਾਜਸਥਾਨ, ਗੁਜਰਾਤ ਤੇ ਉੱਤਰਾਖੰਡ ਨੇ, ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੈ। ਹਿਮਾਚਲ ਨੇ ਤਾਂ 1972 ਦਾ ਕਾਨੂੰਨ ਬਣਾਇਆ ਹੋਇਆ ਹੈ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆ ਕੇ ਸਿੱਧਾ ਜ਼ਮੀਨ ਨਹੀਂ ਖਰੀਦ ਸਕਦਾ ਤੇ ਉੱਥੋਂ ਦਾ ਵੋਟਰ ਨਹੀਂ ਬਣ ਸਕਦਾ। ਇਸ ਸੰਬੰਧੀ ਉਹਨਾਂ ਵੱਲੋਂ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਇਸ ਤਰ੍ਹਾਂ ਦਾ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ।
ਸੰਯੁਕਤ ਕਿਸਾਨ ਮੋਰਚਾ ਜੋ ਹੁਣ ਦਿੱਲੀ ਕੂਚ ਕਰ ਰਿਹਾ ਸ਼ਾਰਟਲੀ, ਆ ਜਿਹੜੀਆਂ ਉਹਨਾਂ ਨੇ ਮੰਗਾਂ ਇੱਥੇ ਰੱਖੀਆਂ ਨੇ, ਇਹ ਬੜੀਆਂ ਵਾਜਬ, ਬਹੁਤ ਜਾਇਜ਼। ਅਸੀਂ ਕਿਸੇ ਤੋਂ ਅਹਿਸਾਨ ਨਹੀਂ ਮੰਗਣਾ, ਇਹ ਸਾਡਾ ਅਧਿਕਾਰ ਹੈ ਪੰਜਾਬ ਦਾ। ਇਹਨਾਂ ਮੰਗਾਂ ਨੂੰ ਮੈਂ ਇਹਦੇ ਤੇ ਚਰਚਾ ਵੀ ਕਰੂੰਗਾ ਤੇ ਮੈਂ ਆਪਣੇ ਪੱਧਰ ਦੇ ਉੱਤੇ ਬਤੌਰ ਇੱਕ ਰਿਪਰੈਜ਼ੈਂਟੇਟਿਵ, ਚੁਣਿਆ ਹੋਇਆ ਨੁਮਾਇੰਦਾ, ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਰੱਖਦਾ ਰਿਹਾ ਵਾਂ ਤੇ ਗਾਂਹ ਨੂੰ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਇਹ ਵਿਧਾਨ ਸਭਾ ਦੇ ਵਿੱਚ ਰੱਖਣ ਦਾ ਪ੍ਰਣ ਕਰਦਾ ਵਾਂ। ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ, ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਵਾ ਸਾਨੂੰ ਕਿ ਪੰਜਾਬ ਜਿਹੜਾ ਹੈ ਅਸੀਂ ਸਵਾਗਤ ਕਰਦੇ ਹਾਂ ਆਣ ਕੇ, ਜਿਹੜਾ ਮਰਜ਼ੀ ਆਵੇ। ਪੰਜਾਬ ਦਾ ਬੜਾ ਵੱਡਾ ਹਿਰਦੇ ਆ, ਬਹੁਤ ਵੱਡਾ ਹੀਆਂ ਵਾ। ਸਾਡੇ ਪੰਜਾਬ ਦੇ ਵਿੱਚ ਆਓ ਜੀ ਸਦਕੇ ਬਾਹਰੋਂ, ਪੈਸੇ ਕਮਾਓ, ਢਿੱਡ ਭਰੋ, ਨੌਕਰੀਆਂ ਕਰੋ, ਕੋਈ ਇਤਰਾਜ਼ ਨਹੀਂਗਾ। ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਇਕੱਲਿਆਂ ਦਾ ਇਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ, ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ, ਮਾਲਕ ਬਣਦੇ ਰਹੇ, ਵੋਟਰ ਬਣਦੇ ਰਹੇ, ਉਹ ਦਿਨ ਦੂਰ ਨਹੀਂਗਾ, 10-15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ 'ਚ ਹੋ ਜਾਵਾਂਗੇ।
ਤੁਹਾਨੂੰ ਦੱਸ ਦਈਏ ਕਿ ਜੇਲ੍ਹੋਂ ਬਾਹਰ ਆਉਣ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਲਗਾਤਾਰ ਸੁਰਖੀਆਂ ਵਿੱਚ ਨੇ। ਹੁਣ ਇਸ ਨਵੇਂ ਕਾਨੂੰਨ ਦੇ ਮਾਮਲੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਜੇਕਰ ਬਾਹਰੋਂ ਆ ਕੇ ਲੋਕ ਇੱਥੇ ਵੱਸਦੇ ਰਹੇ ਤਾਂ 10-15 ਸਾਲਾਂ ਵਿੱਚ ਹੀ ਅਸੀਂ ਆਪਣੇ ਹੀ ਸੂਬੇ ਵਿੱਚ ਘੱਟ ਗਿਣਤੀ ਹੋ ਜਾਵਾਂਗੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਕੀ ਕਰਦੀ ਹੈ। ਮੰਡੀ ਗੋਬਿੰਦਗੜ੍ਹ ਵਿੱਚ ਲੋਹਾ ਵਪਾਰੀ ਦੇ ਗੋਦਾਮ ਵਿੱਚ ਕਰੀਬ 26 ਲੱਖ ਰੁਪਏ ਦੀ ਲੁੱਟ ਕੀਤੀ ਗਈ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਰਿਕਵਰੀ ਦੌਰਾਨ ਲੁਟੇਰੇ ਨੇ ਗੱਡੀ ਵਿੱਚ ਪਈ ਰਿਵਾਲਵਰ ਨਾਲ ਪੁਲਿਸ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਗੋਲੀ ਚਲਾ ਦਿੱਤੀ। ਪੰਜਾਬ ਪੁਲਿਸ ਵੱਲੋਂ ਲਗਾਤਾਰ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਬੀਤੇ ਦਿਨ ਦੁਪਹਿਰ ਵੇਲੇ ਲੱਖਾਂ ਰੁਪਏ ਦੀ ਲੁੱਟ ਕੀਤੀ ਗਈ। ਇਹ ਲੁੱਟ ਮੰਡੀ ਗੋਬਿੰਦਗੜ੍ਹ ਵਿਖੇ ਲੋਹਾ ਵਪਾਰੀ ਦੇ ਗੋਦਾਮ ਵਿੱਚ ਹੋਈ, ਜਿੱਥੇ ਕਰੀਬ 26 ਲੱਖ ਰੁਪਏ ਲੁੱਟੇ ਗਏ। ਇਸ ਮਾਮਲੇ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੂੰ ਕੁਝ ਹੀ ਘੰਟਿਆਂ ਵਿੱਚ ਕਾਬੂ ਕਰ ਲਿਆ ਗਿਆ। ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਐਸਪੀ ਰਾਕੇਸ਼ ਯਾਦਵ ਨੇ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਦੇ ਲੋਹਾ ਵਪਾਰੀ ਦੇ ਗੋਦਾਮ ਵਿੱਚ ਬੀਤੀ ਦੁਪਹਿਰ ਲੱਖਾਂ ਰੁਪਏ ਦੀ ਲੁੱਟ ਦੀ ਘਟਨਾ ਹੋਈ ਸੀ, ਜਿਸ ਦੀ ਜਾਂਚ ਦੌਰਾਨ ਪੁਲਿਸ ਵੱਲੋਂ 3 ਬੰਦੇ ਰਾਉਂਡ ਅਪ ਕੀਤੇ ਗਏ ਹਨ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਚੋਰੀ ਕੀਤੇ ਗਏ ਪੈਸੇ ਬਸੀ ਪਠਾਣ ਦੀ ਇੱਕ ਫੈਕਟਰੀ ਵਿੱਚ ਰੱਖੇ ਹੋਏ ਹਨ।
ਇਸ ਦੌਰਾਨ ਪੁਲਿਸ ਜਦੋਂ ਉੱਥੇ ਪਹੁੰਚੀ ਤਾਂ ਗੱਡੀ ਵਿੱਚੋਂ ਪੈਸੇ ਕੱਢਣ ਸਮੇਂ ਗੱਡੀ ਵਿੱਚ ਪਏ ਰਿਵਾਲਵਰ ਨਾਲ ਜਸਵੰਤ ਸਿੰਘ ਨੇ ਪੁਲਿਸ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਜਵਾਬੀ ਕਾਰਵਾਈ ਵਿੱਚ ਗੋਲੀ ਚਲਾਈ, ਜਿਸ ਦੌਰਾਨ ਜਸਵੰਤ ਸਿੰਘ ਦੀ ਲੱਤ ਵਿੱਚ ਗੋਲੀ ਵੱਜੀ।
ਅੱਜ ਇੱਕ ਲੁੱਟ ਦੀ ਵਾਰਦਾਤ ਰਿਪੋਰਟਡ ਹੋਈ ਸੀ ਮੰਡੀ ਗੋਬਿੰਦਗੜ੍ਹ, ਜਿਸ 'ਚ ਆਪਾਂ FIR number 17 2024 ਦਰਜ ਕੀਤੀ ਸੀ ਅੰਡਰ ਸੈਕਸ਼ਨ 395, 34 ਔਰ 25 ਆਰਮਸ ਐਕਟ ਦੀ। ਔਰ ਉਸ ਸਾਨੂੰ ਸੂਚਨਾ ਮਿਲੀ ਸੀ, ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੇ ਵੱਖ ਵੱਖ ਟੀਮਾਂ ਬਣਾਈ ਸੀ, ਜਿਹੜੀ ਟੀਮਾਂ ਰੇਡ ਕਰ ਰਹੀ ਸੀ। ਜਿਸ ਹਿਸਾਬ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ, ਉਸ ਕਰਕੇ ਸਾਡੇ ਡੀਐਸਪੀ ਜਿਹੜੇ ਹੈਗੇ ਬਸੀ, ਡੀਐਸਪੀ ਮੰਡੀ ਗੋਬਿੰਦਗੜ੍ਹ, ਸਾਡੇ ਸੀਆਈਏ ਇੰਚਾਰਜ, ਹੋਰ ਜਿਹੜੇ ਐਸਐਚਓਜ਼ ਹੈਗੇ, ਉਹਨਾਂ ਦੀ ਸਭ ਦੀ ਆਪਣਾ ਵੱਖਰੀ ਵੱਖ ਟੀਮ ਬਣਾਈ ਸੀ, ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਹੈ। ਉਸ ਕਰਕੇ ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾਂ ਫੜ ਲਏ ਹੈ। ਇੱਥੇ ਜਦੋਂ ਰਿਕਵਰੀ ਹੋਣੀ ਸੀ ਤਾਂ ਰਿਕਵਰੀ ਕਰਨ ਵਾਸਤੇ ਇਹਨਾਂ ਨੇ ਜਿਹੜਾ ਸਾਮਾਨ ਸੀਗਾ, ਜਿਹੜਾ ਪੈਸੇ ਸੀਗੇ, ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ। ਉਹ ਰਿਕਵਰੀ ਕਰਾਉਣ ਜਦੋਂ ਇੱਥੇ ਆਇਆ ਤਾਂ ਗੱਡੀ ਦੇ ਵਿੱਚ ਇੱਕ ਬੋਲੈਰੋ ਗੱਡੀ ਹੈਗੀ, ਜਿਸ ਦੇ ਵਿੱਚ ਕੱਢਣ 'ਚ ਉਹਨੇ ਉੱਥੇ ਹੀ ਵੈਪਨ ਆਪਣਾ ਰੱਖਿਆ ਹੋਇਆ ਸੀ। ਉਹਨੇ ਪੈਸੇ ਦੀ ਰਿਕਵਰੀ ਕਰਾਉਣ ਦੇ ਉਸ ਤੇ ਫਾਇਦਾ ਉਠਾਇਆ, ਉਹਨੇ ਆਪਣਾ ਵੈਪਨ ਕੱਢ ਲਿਆ ਉੱਥੋਂ ਔਰ ਉਸਨੇ ਪੁਲਿਸ ਤੇ ਫਾਇਰ ਕੀਤਾ ਔਰ ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ ਔਰ ਉਸਦੇ ਪੈਰ ਤੇ, ਲੱਤ ਤੇ ਇੱਕ ਗੋਲੀ ਲੱਗੀ ਹੈ। ਉਹਨੂੰ ਇਮੀਡੀਏਟਲੀ ਇਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਾਂ ਹਸਪੀਟਲ। ਤੋਂ ਉਸ ਦਾ ਜਿਹੜਾ ਹੈਗਾ ਉੱਥੇ ਡਾਕਟਰ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ, ਉਸ ਦੀ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ ਹਾਂ।
ਸਰ, ਕਿੰਨੇ ਬੰਦੇ ਸੀਗੇ ਜੀ ਇੱਥੇ ਆਏ?
ਇੱਥੇ ਇੱਕ ਬੰਦਾ ਸੀਗਾ ਜੀ।
ਇੱਕ ਹੀ ਜੀ, ਬਾਕੀ ਦੋ ਜੀ?
ਹਾਂਜੀ, ਬਾਕੀ ਦੋ ਹੈਗੇ ਜੀ ਕਸਟਡੀ 'ਚ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ, ਠੀਕ ਹੈ।
ਤੇ ਟੋਟਲ ਤਿੰਨੇ ਬੰਦੇ ਪਕੜੇ ਗਏ?
ਅਜੇ ਤੱਕ ਤਿੰਨ ਹੈ, ਬਾਕੀ ਉਹ ਇਨਵੈਸਟੀਗੇਸ਼ਨ, ਬਾਕੀ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ। She is monitoring, ਤਾਂ ਉਹ ਸਾਰਾ ਡਿਟੇਲ ਮੋਨੀਟਰ ਕਰ ਰਹੇ ਹੈ।
ਆਪਣੇ ਕੋਈ ਮੁਲਾਜ਼ਮ ਸੇਫ ਨੇ ਸਾਰੇ? ਕੋਈ ਚੱਕਰ?
ਆਪਣਾ ਇੱਕ ਮੁਲਾਜ਼ਮ ਜੀ ਇੰਜਰਡ ਹੈ ਔਰ ਉਸ ਨੂੰ ਵੀ ਅਸੀਂ ਬਸੀ ਹਸਪਤਾਲ ਭੇਜਿਆ ਹੋਇਆ।
ਤੇ ਰਿਕਵਰੀ ਸਰ?
ਰਿਕਵਰੀ ਜੀ ਹੁਣ ਕਾਊਂਟ ਕਰਨਾ ਹੈ ਜੀ, ਕੁਝ ਰਿਕਵਰੀ ਆਲਰੇਡੀ ਹੋ ਗਈ ਸੀ ਔਰ ਜਿਹੜੀ ਪਾਰਟ ਰਿਕਵਰੀ ਉਹ ਇੱਥੇ ਹੈਗੀ ਔਰ ਗੱਡੀ ਦੇ ਵਿੱਚ ਹੀ ਪਈ ਹੈ। ਅਸੀਂ ਉਹ ਹੁਣ ਸਾਰਾ ਕੁਝ ਰਿਕਵਰ ਕਰਨਾ ਹੈ, ਤੋ ਉਸ ਦੇ ਬਾਅਦ ਫਿਰ ਤੁਹਾਨੂੰ ਦੱਸਾਂਗੇ ਜੀ।
ਪੁਲਿਸ ਦੀ ਇਸ ਤਰ੍ਹਾਂ ਦੀ ਤੇਜ਼ ਕਾਰਵਾਈ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਪਿਛਲੇ ਕੁਝ ਦਿਨਾਂ ਵਿੱਚ ਹੀ ਪੁਲਿਸ ਵੱਲੋਂ ਵੱਡੀਆਂ ਕਾਰਵਾਈ ਕਰਦੇ ਹੋਏ ਵੱਡੇ ਗੈਂਗਸਟਰਾਂ ਤੇ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ ਵੱਡੀ ਮਾਤਰਾ ਵਿੱਚ ਨਸ਼ਾ ਵੀ ਬਰਾਮਦ ਕੀਤਾ ਗਿਆ, ਜੋ ਕਿ ਪੁਲਿਸ ਦੀ ਮੁਸਤੈਦੀ ਵੱਲ ਇਸ਼ਾਰਾ ਕਰ ਰਹੇ ਨੇ। ਫਿਲਹਾਲ ਜਸਵੰਤ ਸਿੰਘ ਨੂੰ ਸਿਵਲ ਹਸਪਤਾਲ ਬਸੀ ਪਠਾਣਾ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਡਾਕਟਰਾਂ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਹੈ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਬਾਜਵਾ ਨੇ ਅਟਾਰੀ ਵਾਹਗਾ ਬਾਰਡਰ ਬੰਦ ਕਰਨ ਤੇ ਇਤਰਾਜ਼ ਜਤਾਇਆ। ਉਹਨਾਂ ਕਿਹਾ ਕਿ ਸਾਰੇ ਸੂਬੇ ਤਰੱਕੀ ਕਰ ਰਹੇ ਨੇ ਕਿਉਂਕਿ ਉਹਨਾਂ ਕੋਲ ਬੰਦਰਗਾਹਾਂ ਨੇ, ਸਾਡੇ ਕੋਲ ਸਿਰਫ ਇੱਕ ਬੰਦਰਗਾਹ ਸੀ ਜਿਸ ਨੂੰ ਬੰਦ ਕਰ ਦਿੱਤਾ ਗਿਆ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ।
ਉਹਨਾਂ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਦੀਆਂ ਨੀਤੀਆਂ ਪੰਜਾਬ ਵਿਰੋਧੀ ਹਨ। ਸਾਰੇ ਸੂਬੇ ਤਰੱਕੀ ਕਰ ਰਹੇ ਨੇ ਕਿਉਂਕਿ ਉਹਨਾਂ ਕੋਲ ਬੰਦਰਗਾਹਾਂ ਹਨ। ਸਾਡੇ ਕੋਲ ਸਿਰਫ ਇੱਕ ਬੰਦਰਗਾਹ ਹੈ, ਉਹ ਸੀ ਅਟਾਰੀ ਵਾਹਗਾ ਬਾਰਡਰ। ਪਰ ਪੰਜਾਬ ਦੀ ਤਰੱਕੀ ਨੂੰ ਰੋਕਣ ਲਈ ਅਟਾਰੀ ਵਾਹਗਾ ਸਰਹੱਦ ਰਾਹੀਂ ਅੰਤਰਰਾਸ਼ਟਰੀ ਵਪਾਰ ਬੰਦ ਕਰ ਦਿੱਤਾ ਗਿਆ। ਜਿਸ ਦਿਨ ਅਟਾਰੀ ਵਾਹਗਾ ਬਾਰਡਰ ਖੁੱਲ੍ਹ ਗਿਆ, ਵਪਾਰ ਮੁੜ ਸ਼ੁਰੂ ਹੋ ਗਿਆ, ਪੰਜਾਬ ਦੀ ਤਰੱਕੀ ਸ਼ੁਰੂ ਹੋ ਜਾਵੇਗੀ।
ਇਸ ਗੱਲ ਕਾਰਨ ਕੋਈ ਠੋਸ ਲੀਡਰਸ਼ਿਪ ਜਿਹੜੀ ਪੰਜਾਬ ਪ੍ਰਤੀ ਚੰਗੇ ਫੈਸਲੇ ਲੈ, ਉਹ ਲੀਡਰ ਜਿਹੜਾ ਦੂਰ ਅੰਦੇਸ਼, ਉਹ ਲੀਡਰ ਜਿਹੜਾ ਪੰਜਾਬ ਦਾ ਅਟਾਰੀ ਵਾਲਾ ਬਾਰਡਰ ਖੁਲਾਉਣ ਦੀ ਜਿਹਦੇ ਵਿੱਚ ਤਾਕਤ ਹੋਵੇ, ਕਿਉਂਕਿ ਮੈਂ ਜੋ ਸਮਝਦਾ, ਨੌਜਵਾਨ ਪੀੜ੍ਹੀ ਸਾਡੀ ਸਾਰੀ ਦੀ ਸਾਰੀ ਬਾਹਰ ਚਲੀ ਗਈ। ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਇਕੱਲੇ ਬਜ਼ੁਰਗ ਹੀ ਮਿਲਦੇ, ਨੌਜਵਾਨ ਹੈ ਨਹੀਂ। ਇਹ ਸਾਰੇ ਪੰਜਾਬੀਆਂ ਨੂੰ, ਪੰਜਾਬੀਆਂ ਵਾਸਤੇ ਸਾਰਿਆਂ ਨਾਲੋਂ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਾਹਰ ਜਾ ਰਹੇ ਹਾਂ, ਬਾਹਰਲੇ ਸੂਬਿਆਂ ਦੇ ਲੋਕ ਪੰਜਾਬ 'ਚ ਆ ਰਹੇ, ਤੁਹਾਡੀਆਂ ਵੋਟਾਂ ਵੀ ਘਟਣੀ, ਤੇ ਜਿੱਦਣ ਆਪਣਾ ਨੰਬਰ ਘਟ ਗਿਆ, ਸਾਰਿਆਂ ਨਾਲੋਂ ਪਹਿਲੇ ਜਿਹੜੀ ਤੁਹਾਡੀ ਸਾਰਿਆਂ ਨਾਲੋਂ ਵੱਡੀ ਪਛਾਣ ਦਸਤਾਰ, ਕਿਉਂਕਿ ਇੱਕੋ ਸੂਬਾ ਜਿਹਦੇ ਵਿੱਚ ਪੰਜਾਬੀਆਂ ਦਾ ਤੇ ਸਿੱਖਾਂ ਦਾ ਅੱਜ ਵੀ ਹਿੰਦੁਸਤਾਨ ਦੇ ਵਿੱਚ ਰਾਜ ਹੈ, ਤੁਹਾਡੀ ਪਹਿਚਾਨ ਹੈ। ਜਿੱਦਣ ਨੰਬਰ ਘਟ ਗਿਆ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਜਦੋਂ ਨੰਬਰ ਘਟ ਗਿਆ, ਤੁਹਾਡੀ ਚੌਧਰ ਖਤਮ ਹੋ ਜਾਣੀ। ਦਸਤਾਰ ਨੂੰ ਖਤਰਾ ਪੈਣਾ, ਪੰਜਾਬੀ ਜ਼ੁਬਾਨ ਨੂੰ ਖਤਰਾ ਪੈਣਾ, ਤੁਹਾਡੇ ਲਿਬਾਸ ਨੂੰ ਖਤਰਾ ਪੈਣਾ, ਤੁਹਾਡੀ ਜੋ ਕੁਝ ਅਸੀਂ ਖਾਂਦੇ ਪੀਂਦੇ ਆ ਉਹਨੂੰ ਖਤਰਾ ਪੈਣਾ। ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ, 25-30 ਸਾਲਾਂ ਬਾਅਦ ਕੋਈ ਨੌਨ ਪੰਜਾਬੀ ਵੀ ਪੰਜਾਬ ਦੀ ਵਾਗਡੋਰ ਉਹਦੇ ਹੱਥ 'ਚ। ਹੁਣ ਜਿਸ ਕਿਸਮ ਦੇ ਲੋਕ ਅੱਜ ਆ ਗਏ, ਇਹ ਜਿਹੜਾ ਰਹਿ ਗਈ ਸੁਸਾਇਟੀ ਹੈ, ਇਹ ਉਹਦੀ ਦੇਣ ਆ। ਜਿਹੜਾ ਵੀ ਅੱਜ ਕੱਲ੍ਹ ਅੱਜ ਅਸੀਂ ਵੇਖ ਰਹੇ ਹਾਂ, ਜੋ ਕੁਝ ਆਪਣੇ ਨਾਲ ਹੋ ਰਿਹਾ ਹੈ, ਉਹ ਇਹਦੇ ਇਸੇ ਕਾਰਨ ਹੀ ਹੋਇਆ ਕਿ ਬਹੁਤ ਸਾਰੀ ਚੰਗੀ ਪਨੀਰੀ ਪੰਜਾਬ ਦੀ ਬਾਹਰ ਚਲੀ ਗਈ ਸੀ। ਜਿਹੜਾ ਫੈਸਲਾ ਕੁਨ ਸੀ, ਜਿਹੜੀ ਪੜ੍ਹੀ ਲਿਖੀ ਸੀ, ਜਿਹੜੀ ਸੁਚੱਜੇ ਢੰਗ ਨਾਲ ਪੰਜਾਬ ਦੇ ਫੈਸਲੇ ਲੈ ਸਕਦੀ, ਤੁਹਾਡੇ ਡਾਕਟਰ ਬਾਹਰ, ਤੁਹਾਡੇ ਇੰਜੀਨੀਅਰ ਬਾਹਰ, ਤੁਹਾਡੇ ਪੜ੍ਹੇ ਲਿਖੇ ਸਾਰੇ ਨੌਜਵਾਨ ਬਾਹਰ ਚਲੇ ਗਏ। ਇਹ ਇੱਕ ਬਹੁਤ ਵੱਡੀ ਤੇ ਸੋਚੀ ਸਮਝੀ ਸਾਜ਼ਿਸ਼ ਦੇ ਨਾਲ।
ਤੁਹਾਨੂੰ ਦੱਸ ਦਈਏ ਕਿ ਅਟਾਰੀ ਵਾਹਗਾ ਬਾਰਡਰ ਪੰਜਾਬ ਦੀ ਡਰਾਈ ਬੰਦਰਗਾਹ ਹੈ। ਇਹ ਬਹੁਤ ਪੁਰਾਣਾ ਵਪਾਰਕ ਰਸਤਾ ਹੈ ਜੋ ਮੱਧ ਏਸ਼ੀਆ ਨੂੰ ਜਾਂਦਾ ਹੈ। ਪਾਕਿਸਤਾਨ ਨਾਲ ਭਾਰਤ ਦੇ ਰਿਸ਼ਤੇ ਕੁਝ ਠੀਕ ਨਹੀਂ, ਜਿਸ ਤੋਂ ਬਾਅਦ ਅਟਾਰੀ ਵਾਹਗਾ ਬਾਰਡਰ ਤੋਂ ਵਪਾਰ ਬੰਦ ਕਰ ਦਿੱਤਾ ਗਿਆ। ਹੁਣ ਪੰਜਾਬ ਦੇ ਲੀਡਰਾਂ ਵੱਲੋਂ ਇਸ ਨੂੰ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਕੋਈ ਫੈਸਲਾ ਲੈਂਦੀ ਹੈ ਜਾਂ ਫਿਰ ਨਹੀਂ।
ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੂੰ 17 ਜਨਵਰੀ ਨੂੰ ਕੈਨੇਡਾ ਦੇ ਏਅਰਪੋਰਟ ਤੇ ਰੋਕਿਆ ਗਿਆ, ਜਿਸ ਦੇ ਨਾਲ ਹੀ ਸਿਆਸਤ ਗਰਮਾ ਗਈ ਹੈ। ਬਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਪੁਲਿਸ ਦੇ ਦਬਾਅ ਬਣਾਇਆ ਗਿਆ ਸੀ। ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੂੰ ਕੈਨੇਡਾ ਦੇ ਏਅਰਪੋਰਟ ਤੇ ਰੋਕਿਆ ਗਿਆ। ਉਹਨਾਂ ਉੱਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਗਏ। ਇੱਕ ਮਾਮਲਾ ਸੀ ਕਿ ਉਹਨਾਂ ਨੇ ਬੱਚਿਆਂ ਨਾਲ ਬਦਸਲੂਕੀ ਕੀਤੀ, ਜਿਸ ਕਾਰਨ ਉਹਨਾਂ ਨੂੰ ਰੋਕਿਆ ਗਿਆ। ਫਿਰ ਪੰਜਾਬ ਪੁਲਿਸ ਦੇ ਕਹਿਣ ਤੇ ਉਹਨਾਂ ਨੂੰ ਅੱਗੇ ਭੇਜ ਦਿੱਤਾ ਗਿਆ। ਇਸ ਦੌਰਾਨ ਉਹਨਾਂ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਸਨ। ਇਸ ਪੂਰੇ ਮਾਮਲੇ ਤੇ ਸਿਆਸਤ ਭਖ ਗਈ ਹੈ। ਇਸ ਮਾਮਲੇ ਤੇ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਕਿਹਾ ਹੈ ਕਿ ਇਹ ਸਾਰਾ ਕੁਝ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਵੱਲੋਂ ਦਬਾਅ ਬਣਾਉਣ ਲਈ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹੋ ਜਿਹੇ ਬਣਾਤੇ ਆ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ, ਹੁਣ ਇਹ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ। ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਣਾ, ਪਿਛਲੇ ਕੁਝ ਦਿਨ ਪਹਿਲਾਂ ਹੀ ਇਹ ਖਬਰ ਵਾਹਵਾ ਪ੍ਰਕਾਸ਼ਿਤ ਹੋਈ ਹੈ, ਮੈਨੂੰ ਲੱਗਦਾ 2-3 ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ, ਫਿਰ ਉਹ ਕਾਂਗਰਸ 'ਚ ਭੱਜ ਗਏ, ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲਏ ਸੰਦੋਆ ਸਾਹਿਬ ਰੋਪੜ ਤੋਂ। ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ। ਹੁਣ ਪਤਾ ਲੱਗਿਆ ਕਿ ਉਹ ਫੇਰ, ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ, ਇਹਨਾਂ ਦੀ ਸਰਕਾਰ ਨਹੀਂ ਸੀ, ਇਹ ਆਪੋਜੀਸ਼ਨ 'ਚ ਸਨ, ਐਤਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ। ਔਰ ਵੇਖੋ, ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾਂ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ। ਇੱਕ ਬੱਚੇ ਨਾਲ ਬਦਫੈਲੀ, ਸੋਡਮੀ ਦਾ ਐਡਾ ਸੀਰੀਅਸ ਆਰੋਪ ਹੋਣ, ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ, ਇਹ ਗੱਲ ਐਸਟੈਬਲਿਸ਼ ਹੋਈ ਹੋਈ ਹੈ, ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ, but legally that compromise doesn't stand.
ਤੁਹਾਨੂੰ ਦੱਸ ਦਈਏ ਕਿ 17 ਜਨਵਰੀ ਨੂੰ ਕੁਲਤਾਰ ਸਿੰਘ ਸੰਧਵਾਂ ਤੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਕੈਨੇਡਾ ਗਏ ਸਨ। ਇਸ ਦੌਰਾਨ ਉਹਨਾਂ ਨੂੰ ਟੋਰਾਂਟੋ ਦੇ ਏਅਰਪੋਰਟ ਤੇ ਰੋਕ ਲਿਆ ਗਿਆ। ਸਾਬਕਾ ਐਮਐਲਏ ਅਮਰਜੀਤ ਸਿੰਘ ਸੰਦੋਆ ਤੇ ਪੰਜਾਬ ਦੇ ਇੱਕ ਬੱਚੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗੇ। ਹੌਲੀ-ਹੌਲੀ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਨਵਜੋਤ ਸਿੰਘ ਸਿੱਧੂ ਨੇ ਫਿਰ ਘੇਰੀ ਪੰਜਾਬ ਸਰਕਾਰ। ਪੰਜਾਬ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਮਾਮਲੇ ਵਿੱਚ ਚੁੱਕੇ ਵੱਡੇ ਸਵਾਲ। ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਤੇ ਚੁੱਕੇ ਸਵਾਲ। ਕਿਹਾ ਅਦਾਲਤ ਦੇ ਹੁਕਮਾਂ ਤੋਂ ਬਾਅਦ ਵੀ ਹੋ ਰਹੀ ਹੈ ਸ਼ਰੇਆਮ ਨਜਾਇਜ਼ ਮਾਈਨਿੰਗ।
ਨਜਾਇਜ਼ ਮਾਈਨਿੰਗ ਦੇ ਇਲਜ਼ਾਮਾਂ 'ਚ ਘਿਰੇ ਅਜਮੇਰ ਸਿੰਘ ਸੈਦਪੁਰਾ ਦੇ ਲੜਕੇ ਦੇ ਵਿਆਹ ਗਏ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਵਿਰੋਧੀ ਲੀਡਰਾਂ ਨੇ ਸਾਧੇ ਤਿੱਖੇ ਨਿਸ਼ਾਨੇ। ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਚੁੱਕੇ ਸਵਾਲ। ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਕੌਮੀ ਇਨਸਾਫ ਮੋਰਚੇ ਦਾ ਵੱਡਾ ਐਕਸ਼ਨ। 9 ਜ਼ਿਲ੍ਹਿਆਂ ਦੇ 13 ਟੋਲ ਪਲਾਜ਼ਿਆਂ ਤੇ ਲਗਾਇਆ ਧਰਨਾ। 3 ਘੰਟੇ ਤੱਕ ਫ੍ਰੀ ਰਹੇ ਟੋਲ ਪਲਾਜ਼ੇ। ਬੰਦੀ ਸਿੱਖਾਂ ਦੀ ਰਿਹਾਈ ਲਈ ਸੰਘਰਸ਼ ਤੇਜ਼ ਕਰਨ ਦਾ ਕੀਤਾ ਐਲਾਨ। ਹੁਣ ਭਾਰਤ ਦੇ ਕਿਸਾਨਾਂ ਤੇ ਵੀ ਲੱਗ ਸਕਦਾ ਹੈ ਆਮਦਨ ਟੈਕਸ। ਪੁਰਾਣੀ ਨੀਤੀ ਵਿੱਚ ਵੱਡੇ ਬਦਲਾਅ ਦੀ ਤਿਆਰੀ 'ਚ ਕੇਂਦਰ ਸਰਕਾਰ। ਆਮਦਨ ਟੈਕਸ ਦੇ ਦਾਇਰੇ ਵਿੱਚ ਆਉਣਗੇ ਵੱਡੇ ਕਿਸਾਨ। ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਫੈਸਲੇ ਦੀ ਕੀਤੀ ਹਮਾਇਤ। ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।